ਆਪਾਂ ਕਹੀਏ ਵੀ ਬਾਹਰਲੇ ਮੁਲਕਾਂ ਦੇ ਵਿੱਚ ਬੰਦੇ ਗਏ, ਬਾਬੇ ਨਾਨਕ ਦਾ ਨਾਂ ਉਹ ਲੈਣ ਡਏ ਨੇ ਉੱਥੇ ਬਹਿ ਕੇ, ਜਾਂ ਉਹਦੇ ਫਲਸਫੇ ਨੂੰ ਫੈਲਾਉਣ ਡਏ ਨੇ, ਮੈਨੂੰ ਲੱਗਦਾ ਕਿ ਉਹ ਲੋਕ ਨੇ ਜਿਹੜੇ ਉੱਜੜ ਗਏ ਨੇ। ਆਲਮਗੀਰੀ ਦਰਵਾਜ਼ਾ ਲਾਹੌਰ ਦਾ ਦੇਖਣ ਦੀ ਬੜੀ ਤਮੰਨਾ ਸੀ। ਚਲੋ ਗੁਰਧਾਮਾਂ ਦੇ ਦਰਸ਼ਨ ਤੇ ਮੇਰੇ ਮਤਲਬ ਹੈ ਹੀ ਸੀ ਮੇਰੇ ਦਿਲ ਦੇ ਵਿੱਚ, ਪਰ ਉਹ ਦਰਵਾਜ਼ਾ ਦੇ ਅੱਗੇ ਖਲੋਣ ਦੀ ਮੇਰੀ ਬੜੀ ਚਾਹਨਾ ਸੀਗੀ। ਆਲਮਗੀਰੀ ਦਰਵਾਜ਼ੇ ਵਾਲੇ ਪਾਸੇ ਨੂੰ ਵਧਣਾ ਸ਼ੁਰੂ ਕੀਤਾ। ਮੈਂ 5, 7, 10 ਕਦਮ ਹੀ ਤੁਰਿਆ ਤੇ ਮੇਰੇ ਪੈਰ ਨਾ ਰੁਕ ਗਏ, ਜਿੱਦਾਂ ਕਿਸੇ ਨੇ ਮੇਰੇ ਪੈਰ ਬੰਨ੍ਹ ਲਏ ਹੁੰਦੇ ਆ। ਮੈਂ ਫਿਰ ਵਾਪਸ ਆਇਆ, ਪਿੱਛੋਂ ਵੀਡੀਓ ਬਣਾ ਰਿਹਾ ਸੀ, ਮੈਂ ਕਿਹਾ ਮੇਰੇ ਬੈਕ ਤੋਂ ਵੀਡੀਓ ਬਣਾਈਂ। ਆਪਣੇ ਮਾਈਂਡ ਨੂੰ ਡਿਵਰਟ ਕੀਤਾ ਉਹਨਾਂ ਗੱਲਾਂ ਦੇ ਵਿੱਚ। ਮੇਰੀ ਹਿੰਮਤ ਨਹੀਂ ਸੀ ਪੈ ਰਹੀ ਉਸ ਦਰਵਾਜ਼ੇ ਦੇ ਸਾਹਮਣੇ ਜਾ ਕੇ ਖੜ੍ਹੇ ਹੋਣ ਦੀ। ਉਹ ਜਿਹੜਾ ਵੀਡੀਓ ਬਣਾ ਰਿਹਾ ਸੀ, ਉਹ ਮੈਨੂੰ ਕਹਿੰਦਾ, "ਜੀ ਤੁਸੀਂ ਹੱਥ ਜੋੜ ਲਏ, ਆਪਾਂ ਦੁਬਾਰਾ ਸ਼ੂਟ ਕਰੀਏ?" ਮੈਂ ਕਿਹਾ, "ਤੈਨੂੰ ਦੱਸ ਹੀ ਨਹੀਂ ਸਕਦਾ ਸਾਡੇ ਲਈ ਇਹ ਕੀ ਆ।" ਮੈਂ ਕਿਹਾ, ਕੋਈ ਵੇਲਾ ਸੀਗਾ ਵੀ 1798 ਦੇ ਵਿੱਚ ਜਿੱਥੇ ਮੈਂ ਖੜ੍ਹਾ, ਇੱਥੇ ਕਦੀ ਮਹਾਰਾਜਾ ਰਣਜੀਤ ਸਿੰਘ ਖੜ੍ਹਾ ਸੀ। ਆਪਾਂ ਕਹਿ ਦਿੰਦੇ ਹਾਂ ਯੂਥ ਬਾਹਰ ਜਾਈਏ, ਪ੍ਰਵਾਸ ਹੈ, ਅਸੀਂ ਵੀ ਤੇ ਕਿਤੋਂ ਆਏ ਹੀ ਹਾਂ। ਕੌਣ ਜਾਣਦਾ ਕਿ ਮੇਰੀ ਸੌਵੀਂ ਪਿਛਲੀ ਪੀੜ੍ਹੀ ਕਿੱਥੋਂ ਸੀ। ਆਮ ਤੌਰ ਤੇ ਵੇਖਣ ਨੂੰ ਮਿਲਦਾ, ਸੁਣਨ ਨੂੰ ਮਿਲਦਾ ਕਿ ਜਦੋਂ ਅਸੀਂ ਗ੍ਰੀਕਸ ਨਾਲ ਜਾਂ ਸਪੈਨਿਸ਼ ਲੋਕਾਂ ਨਾਲ ਸਾਡੇ ਜਿਹੜੇ ਹਾਵ ਭਾਵ ਮਿਲਦੇ ਨੇ, ਜਿਹੜਾ ਮੇਰਾ ਹਮ ਲਫ਼ਜ਼ ਹੈ, ਜਿਹੜੀ ਜ਼ਬਾਨ ਮੈਂ ਬੋਲਦਾ, ਜਿਹੜਾ ਉਹ ਜ਼ਬਾਨ ਨੂੰ ਬੋਲਦਾ, ਇਸ ਜ਼ਬਾਨ ਦੇ ਵਿੱਚ ਹੀ ਇੰਨੀ ਤਾਕਤ ਆ ਕਿ ਉਹ ਜਿੱਥੇ ਵੀ ਜਾਂਦੀ ਜ਼ਬਾਨ, ਉਹ ਭੁੱਲ ਜਾਂਦੀ ਕਿ ਮੈਂ ਸਿੱਖ ਹਾਂ ਕਿ ਹਿੰਦੂ ਹਾਂ ਕਿ ਮੁਸਲਮਾਨ ਹਾਂ। ਲਮਕਦੇ ਵੇਖਿਆ ਹੈ ਫਾਂਸੀਆਂ ਤੇ ਦੇਸ਼ ਭਗਤਾਂ ਨੂੰ, ਤੇ ਭਗਤਾਂ ਦੇ ਲਿਬਾਸ ਅੰਦਰ ਛੁਪੇ ਸ਼ੈਤਾਨ ਵੇਖੇ ਨੇ। ਜਿਨ੍ਹਾਂ ਗਲ ਹੀਰਿਆਂ ਦੇ ਹਾਰ ਤੇ ਰੇਸ਼ਮ ਹੰਢਾਉਂਦੇ ਸੀ ਰਾਜੇ ਮਹਾਰਾਜੇ, ਕਹਿੰਦੇ ਜਿਨ੍ਹਾਂ ਗਲ ਹੀਰਿਆਂ ਦੇ ਹਾਰ ਤੇ ਰੇਸ਼ਮ ਹੰਢਾਉਂਦੇ ਸੀ, ਮੈਂ ਸੁੱਕੇ ਟੁਕੜਿਆਂ ਤੋਂ ਸਿਸਕਦੇ ਉਹ ਇਨਸਾਨ ਵੇਖੇ ਨੇ। ਰਾਣੀ ਜਿੰਦਾਂ।
ਗੁਰੂ ਨਾਨਕ ਸਾਹਿਬ ਜੀ ਦੀ ਨਗਰੀ ਵੀ ਜਾ ਕੇ ਆਏ ਸੀਗੇ। ਸੋ ਤੁਹਾਡਾ ਉੱਥੇ ਫਿਲਮ ਦੇ ਵਿੱਚ ਵੀ ਅਸੀਂ ਦੇਖਿਆ ਉਹ ਵਾਲਾ ਸ਼ਾਟ। ਸੋ ਤੁਹਾਡਾ ਉੱਥੇ ਜਾ ਕੇ ਕਿਵੇਂ ਦਾ ਮਾਹੌਲ ਸੀ? Because ਮੈਨੂੰ ਜਿੰਨਾ ਕੁ ਲੋਕਾਂ ਸੁਣਿਆ, ਕਹਿੰਦੇ ਉੱਥੇ ਜਾ ਕੇ ਅਲੱਗ ਹੀ ਦੁਨੀਆ, ਬੰਦਾ ਉੱਥੇ ਜਾਂਦਾ, ਉੱਥੋਂ ਦਾ ਹੀ ਹੋ ਜਾਂਦਾ, ਬੰਦੇ ਦਾ ਦਿਲ ਨਹੀਂ ਕਰਦਾ ਆਉਣ ਦਾ। ਸੋ ਤੁਹਾਡਾ ਕਿਵੇਂ ਦਾ ਰਿਹਾ ਉੱਥੇ ਜਾ ਕੇ, ਮੈਨੂੰ ਪਲੀਜ਼ ਇਹ ਦੱਸੋ।
ਹਾਂਜੀ, ਸਭ ਤੋਂ ਪਹਿਲਾਂ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਇਸ ਸਵਾਲ ਦਾ ਜਵਾਬ ਬਾਅਦ ਚ ਦਊਂਗਾ। ਪਹਿਲਾਂ ਮੈਂ ਇਹ ਦੱਸਣਾ ਚਾਹੁੰਦਾ ਕਿ ਤਰਨ ਜਗਪਾਲ, ਜੋ ਕਿ ਇਸ ਫਿਲਮ ਦੇ ਡਾਇਰੈਕਟਰ, ਰਾਈਟਰ, ਪ੍ਰੋਡਿਊਸਰ ਵੀ ਨੇ, ਉਹਦੇ ਨਾਲ ਮੇਰਾ ਸਫ਼ਰ ਬਹੁਤ ਪੁਰਾਣਾ, ਟੌਰ ਮਿੱਤਰਾਂ ਦੀ ਵੇਲੇ, ਹਨਾ, ਉਦੋਂ ਦਾ ਮੈਂ, ਹਨਾ, ਆਲਮੋਸਟ ਸਾਰਿਆਂ ਪ੍ਰੋਜੈਕਟਾਂ ਦੇ ਵਿੱਚ ਹੀ ਤਰਨ ਦੇ ਮੈਂ ਨਾਲ ਕਿਸੇ ਨਾ ਕਿਸੇ ਤਰੀਕੇ ਐਸੋਸੀਏਟ ਰਿਹਾ ਹੀ ਹਾਂ। ਸਭ ਤੋਂ ਪਹਿਲਾਂ ਤੇ ਬਹੁਤ ਬਹੁਤ ਵਧੀਆ ਇਨਸਾਨ ਹੈ ਤਰਨ। ਕਿਸੇ ਦੇ ਨਾਲ ਕਦੀ ਗਿਲਾ ਸ਼ਿਕਵਾ ਜਾਂ ਕਦੀ ਕਿਸੇ ਦੇ ਨਾਲ ਕੋਈ ਵੈਰ ਵਿਰੋਧ ਵਾਲੀ ਗੱਲ ਇਹਨੇ ਨਹੀਂ ਕੀਤੀ ਕਦੀ ਵੀ। ਜੇ ਕੋਈ ਬੰਦਾ ਕੋਈ ਮਾੜਾ ਕਰ ਵੀ ਗਿਆ, ਚਲੋ ਛੱਡੋ ਭਾਜੀ, ਕੋਈ ਚੱਕਰ ਨਹੀਂ, ਆਪਾਂ ਅੱਗੇ ਵਧਦੇ ਹਾਂ। ਸੋ ਜਿਹੜਾ ਅੱਗੇ ਵਧਦੇ ਵਾਲੀ ਗੱਲ ਆ ਨਾ, ਜਿੱਦਾਂ ਯੋਗ ਭਾਜੀ ਨੇ ਵੀ ਕੀਤੀ ਕਿ ਅੱਗੇ ਵਧਣਾ ਬੜੀ ਵੱਡੀ ਗੱਲ ਆ, ਗੱਲਾਂ ਨੂੰ ਛੱਡ ਕੇ ਵੀ ਚਲ ਛੱਡੋ, ਕੋਈ ਚੱਕਰ ਨਹੀਂ, ਅੱਗੇ ਵਧਦੇ ਹਾਂ। ਸੋ ਉਹ ਇਸ ਮੁੰਡੇ ਦੀ ਖਾਸੀਅਤ ਆ, ਜਿਹਦੇ ਕਰਕੇ ਅੱਜ ਤਰਨ ਜਗਪਾਲ ਇੰਡੀਵਿਜੂਅਲੀ ਲੈਵਲ ਤੇ, ਹੋਰ ਵੀ ਇਹਦੇ ਨਾਲ ਬੜੇ ਅਸਿਸਟੈਂਟ ਸੀਗੇ, ਮੈਂ ਕਈਆਂ ਨੂੰ ਜਾਣਦਾ ਹਾਂ।
ਉਹ ਹਜੇ ਵੀ ਉੱਥੇ ਹੀ ਨੇ। ਉਹ ਪਰਮਾਤਮਾ ਦੀ ਰਜ਼ਾ ਆ। ਕਹਿੰਦੇ ਜਦੋਂ ਇੱਕ ਟਰੈਕ ਦੇ ਉੱਤੇ ਅੱਠ ਖਿਡਾਰੀ ਭੱਜ ਰਹੇ ਹੁੰਦੇ ਆ ਨਾ, ਉਹਨਾਂ ਅੱਠ ਹੀ ਲਾਈਨਾਂ ਹੁੰਦੀਆਂ ਨੇ ਟਰੈਕ ਦੇ ਉੱਪਰ ਜਦੋਂ ਆਪਾਂ ਭੱਜਦੇ ਹਾਂ। 100 ਮੀਟਰ, 200 ਮੀਟਰ, 300 ਮੀਟਰ, 800 ਮੀਟਰ ਦੌੜਾਂ ਹੁੰਦੀਆਂ ਅਲੱਗ ਅਲੱਗ। ਆਪਾਂ ਉਹਨਾਂ ਖਿਡਾਰੀਆਂ ਦੇ ਨਾਲ ਸਾਰਾ ਸਾਲ ਪ੍ਰੈਕਟਿਸ ਕੀਤੀ ਹੁੰਦੀ ਆ, ਪਰ ਜਿੱਦਣ ਫਾਈਨਲ ਦੌੜ ਹੁੰਦੀ, ਉਦਣ ਆਪਾਂ ਸਿਰਫ ਸਾਹਮਣੇ ਵਾਲੀ ਲਾਈਨ ਦਿਖਦੀ ਹੁੰਦੀ ਆ, ਹੈ ਨਾ। ਸੋ ਉੱਥੇ ਪਹੁੰਚਣਾ। ਸੋ ਤਰਨ ਜਗਪਾਲ ਦੇ ਨਾਲ ਕਈ ਬੰਦੇ ਤੁਰੇ, ਉਹ ਬੰਦੇ ਅੱਜ ਵੀ ਤੁਰ ਰਹੇ ਇਹਦੇ ਨਾਲ, ਜਿਹੜੇ ਇਹਦੇ ਨਾਲ ਤੁਰ ਸਕਦੇ ਸੀਗੇ, ਜਿਹੜੇ ਇਹਦੇ ਨਾਲ ਦੌੜ ਸਕਦੇ ਸੀ, ਕਿਉਂਕਿ ਇਹਦੀ ਦੌੜ ਬੜੀ ਲੰਬੀ ਸੀ। ਸੋ ਇਸ ਦੌਰ ਦੇ ਵਿੱਚ ਜਦੋਂ ਕਿ ਕਮਰਸ਼ੀਅਲ ਦੇ ਉੱਪਰ ਹਰ ਪ੍ਰੋਡਿਊਸਰ ਕਹਿੰਦਾ, ਯਾਰ ਕਮਰਸ਼ੀਅਲ ਐਂਗਲ ਹੋਣਾ ਚਾਹੀਦਾ, ਮੈਂ ਕਿਸੇ ਰਿਲੀਜੀਅਸ ਐਂਗਲ ਤੇ ਮੈਂ ਪੈਸਾ ਨਹੀਂ ਲਾਉਣਾ, ਕਮਰਸ਼ੀਅਲ ਹੋਣਾ ਚਾਹੀਦਾ, ਕਮਰਸ਼ੀਅਲ ਹੋਣਾ। ਉਹਦੇ ਵਿੱਚੋਂ ਉੱਚਾ ਦਰ ਬਾਬੇ ਨਾਨਕ ਦਾ ਨਾਂ, ਪਹਿਲਾਂ ਤਾਂ ਨਾਂ ਹੀ ਬਹੁਤ ਵੱਡਾ ਆ। ਉਸ ਦੌਰ ਦੀ ਫਿਲਮ ਬਣਾਉਣਾ, ਉਹਦੇ ਵਾਸਤੇ ਮੈਨੂੰ ਲੱਗਦਾ ਤਰਨ ਜਗਪਾਲ ਵਾਸਤੇ ਇੱਕ ਕਲੈਪ ਹੋਣਾ ਚਾਹੀਦਾ ਜ਼ਰੂਰ ਜੀ। ਇਹ ਇਸ ਜਿਹੋ ਜਿਹੇ ਟੌਪਿਕ ਚੱਲਣ ਡੇ, ਰੋਜ਼ ਕਹਾਣੀਆਂ ਸੁਣੀਦੀਆਂ, ਰੋਜ਼ ਟੌਪਿਕ ਸੁਣੀਦੇ ਆ ਸਾਰਿਆਂ ਕੋਲੋਂ, ਭਾਜੀ ਆਹ ਇੱਦਾਂ, ਭਾਜੀ ਮੁੰਡਾ ਇੱਧਰ ਚਲ ਗਿਆ, ਕੁੜੀ ਉੱਧਰ ਚਲ ਗਈ, ਉੱਥੋਂ ਬੰਦਾ ਆ ਗਿਆ, ਇੱਥੋਂ ਨੱਠ ਗਿਆ ਕੋਈ। ਸੋ ਉਸ ਦੌਰ ਦੇ ਵਿੱਚ ਇੱਕ ਸੰਜੀਦਾ ਜਿਹੀ ਫਿਲਮ ਬਣਾਉਣਾ, ਇਹ ਸਭ ਤੋਂ ਪਹਿਲਾਂ ਤੇ ਇਹ ਬੜੀ ਵੱਡੀ ਗੱਲ ਆ। ਦੂਜੀ ਇਹ ਕਿ ਮੈਂ ਪਿੱਛੇ ਜਿਹੇ ਮੈਨੂੰ ਜਿਹੜਾ ਹਿੱਸਾ ਸਾਡੇ ਤੋਂ ਵੱਖ ਕਰ ਦਿੱਤਾ ਗਿਆ, ਸਾਡਾ ਗਲੋਰੀਅਸ ਪੰਜਾਬ ਜਿਹਨੂੰ ਉੱਧਰ ਰਹਿ ਗਿਆ, ਜਿਹਨੂੰ ਲਹਿੰਦਾ ਪੰਜਾਬ ਕਹਿ ਦਿੰਦੇ ਅਸੀਂ ਅੱਜ ਕੱਲ੍ਹ, ਮੈਨੂੰ ਉੱਥੇ ਜਾਣ ਦਾ ਮੌਕਾ ਮਿਲਿਆ ਤੇ ਜੋ ਭਾਈ ਸਾਹਿਬ ਨੇ ਮੈਨੂੰ ਸਵਾਲ ਪੁੱਛਿਆ, ਮੈਂ ਉਹਦਾ ਜਵਾਬ ਦਊਂਗਾ। ਪਰ ਉਸ ਤੋਂ ਪਹਿਲਾਂ ਮੈਂ ਕਹਿੰਦਾ ਕਿ ਪਰਮਾਤਮਾ ਨੇ ਸੇਵਾ ਲੈਣੀ ਹੁੰਦੀ ਆ। ਪਰਮਾਤਮਾ ਨੇ ਜਿੱਦਾਂ ਕੋਈ ਚੀਜ਼ ਕਿਸੇ ਦੀ ਝੋਲੀ ਪਾਉਣੀ ਹੁੰਦੀ, ਮੈਨੂੰ ਲੱਗਦਾ ਕਿ ਮੈਂ ਪਹਿਲਾਂ ਵੀ ਗਿਆ, ਪਹਿਲਾਂ ਮੈਂ ਵਾਈਟ ਪਾਸਪੋਰਟ ਤੇ ਟਰੈਵਲ ਕਰਦਾ ਰਿਹਾ, ਦੋ ਵਾਰੀ ਮੈਂ ਡੈਲੀਗੇਟ ਵੀਜ਼ੇ ਤੇ ਉੱਧਰ ਗਿਆ ਲਹਿੰਦੇ ਪੰਜਾਬ, ਪਰ ਐਤਕੀ ਮੈਂ ਬਲੂ ਪਾਸਪੋਰਟ ਤੇ ਗਿਆ ਤੇ ਮੇਰੀ ਤਰਨ ਨਾਲ ਗੱਲ ਹੋਈ। ਤਰਨ ਕਹਿੰਦਾ, ਭਾਜੀ ਆਪਾਂ ਆਸਟ੍ਰੇਲੀਆ ਸ਼ੂਟ ਕਰਨਾ ਵਾ ਤੇ ਉੱਥੇ ਵਲਵੁਲਗਾ ਸਭ ਤੋਂ ਪੁਰਾਣਾ ਗੁਰਦੁਆਰਾ ਆਸਟ੍ਰੇਲੀਆ 'ਚ, ਕੋਈ ਮੁੰਡਾ ਉੱਥੇ ਹੈ। ਤੇ ਮੈਂ ਕਿਹਾ, ਯਾਰ ਮੈਂ ਕੋਈ ਨਹੀਂ, ਮੈਂ ਸਰਚ ਕਰਕੇ ਤੈਨੂੰ ਦੱਸਦਾ। ਕਰਦੇ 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 ਮੈਂ ਤਰਨ ਨੂੰ ਕਿਹਾ, ਮੈਂ ਕਿਹਾ, ਤਰਨ ਆਪਾਂ ਕਰਤਾਰਪੁਰ ਸਾਹਿਬ ਜਾਵਾਂਗੇ, ਇੱਕ ਦਿਨ 'ਚ ਵੀਜ਼ਾ ਮਿਲ ਜਾਂਦਾ, ਆਪਾਂ ਉੱਥੇ ਵੀ, ਕਹਿੰਦਾ ਹਾਂ ਉੱਧਰ ਵੀ ਸ਼ੂਟ ਕਰਨਾ। ਸੋ ਰੱਬ ਸਬੱਬੀ ਮਾਲਕ ਨੇ ਸੇਵਾ ਲੈਣੀ ਸੀ, ਮੇਰਾ ਪਾਕਿਸਤਾਨ ਦਾ ਵੀਜ਼ਾ ਆ ਗਿਆ ਤੇ ਮੈਂ ਨਨਕਾਣਾ ਸਾਹਿਬ ਗਿਆ, ਬਾਬੇ ਨਾਨਕ ਦਾ ਜਨਮ ਸਥਾਨ ਜਿੱਥੇ ਮੈਨੂੰ ਉੱਥੇ ਮੌਕਾ ਮਿਲਿਆ ਜਾਣ ਦਾ। ਸੋ ਇੱਕੋ ਹੀ ਸੀਨ ਆ ਉਹਦੇ ਵਿੱਚ, ਸੋ ਅਸੀਂ ਉਹ ਸ਼ੂਟ ਕਰਕੇ ਇਸ ਫਿਲਮ ਦੇ ਵਿੱਚ ਪਾਇਆ। ਪਹਿਲੀ ਵਾਰ ਮੈਨੂੰ ਲੱਗਦਾ ਕਿ ਕਿਸੇ ਇੱਧਰਲੀ ਪੰਜਾਬੀ ਫਿਲਮ ਦੇ ਵਿੱਚ ਚੜ੍ਹਦੇ ਪੰਜਾਬ ਦੇ ਵਿੱਚ ਉੱਧਰ ਕਿਸੇ ਆਰਟਿਸਟ ਨੇ ਜਾ ਕੇ ਸ਼ੂਟ ਕੀਤਾ ਤੇ ਅਸੀਂ ਸੀਨ ਪਾਇਆ ਆ। ਬਾਕੀ ਉਹ ਸਫ਼ਰ ਬੜਾ ਵਧੀਆ ਰਿਹਾ ਮੇਰਾ ਜੀ ਉੱਧਰ। ਮੈਨੂੰ ਲੱਗਦਾ ਹਰ ਇਨਸਾਨ ਨੂੰ ਜਾਣਾ ਚਾਹੀਦਾ। ਯੋਗ ਭਾਜੀ ਤੇ ਕਈ ਵਾਰ ਗਏ ਨੇ ਉੱਧਰ, ਇਹਨਾਂ ਦੇ ਮੂੰਹ ਚੋਂ ਕਈ ਵਾਰ ਕਿੱਸੇ ਸੁਣੇ ਉੱਧਰ ਦੇ ਅਸੀਂ। ਸੋ ਮੈਂ ਇੱਕ ਕਿੱਸਾ ਉੱਥੇ ਦਾ ਜ਼ਰੂਰ ਸੁਣਾਉਣਾ ਚਾਹੂੰਗਾ ਤੁਹਾਨੂੰ, ਉਸ ਤੋਂ ਬਾਅਦ ਮੈਂ ਵਾਈਂਡ ਅਪ ਕਰੂੰਗਾ ਕਿ ਜਿੰਨਾ ਸੰਘਾ ਸਾਹਿਬ ਜਾਂ ਯੋਗ ਭਾਜੀ ਨੇ ਇਸ ਫਿਲਮ ਬਾਰੇ ਦੱਸਿਆ, ਮੈਨੂੰ ਲੱਗਦਾ ਉਸ ਤੋਂ ਇਲਾਵਾ ਦੱਸਣ ਦੀ ਲੋੜ ਨਹੀਂ। ਉੱਥੇ ਇੱਕ ਨਾ ਜਗ੍ਹਾ ਆ ਜਿਹਨੂੰ ਕਹਿੰਦੇ ਅਸੀਂ ਆਲਮਗੀਰੀ ਦਰਵਾਜ਼ਾ ਲਾਹੌਰ ਦਾ ਦੇਖਣ ਦੀ ਬੜੀ ਤਮੰਨਾ ਸੀ। ਚਲੋ ਗੁਰਧਾਮਾਂ ਦੇ ਦਰਸ਼ਨ ਤੇ ਮੇਰੇ ਮਤਲਬ ਹੈ ਹੀ ਸੀ ਮੇਰੇ ਦਿਲ ਦੇ ਵਿੱਚ, ਪਰ ਉਹ ਦਰਵਾਜ਼ਾ ਦੇ ਅੱਗੇ ਖਲੋਣ ਦੀ ਮੇਰੀ ਬੜੀ ਚਾਹਨਾ ਸੀਗੀ। ਮੈਂ ਨਾ ਜਦੋਂ ਕਿਲ੍ਹੇ ਪਹੁੰਚਿਆ ਤੇ ਮੈਨੂੰ ਕਹਿੰਦੇ, "ਭਾਜੀ ਅੰਦਰ ਚੱਲੀਏ ਕਿਲ੍ਹੇ।" ਮੈਂ ਕਿਹਾ ਯਾਰ ਪਹਿਲਾਂ ਮੈਨੂੰ ਨਾ, ਜਦੋਂ ਕਿਲ੍ਹੇ ਪਹੁੰਚਿਆ ਤੇ ਮੈਨੂੰ ਕਹਿੰਦੇ, "ਭਾਜੀ ਅੰਦਰ ਚੱਲੀਏ ਕਿਲ੍ਹੇ।" ਮੈਂ ਕਿਹਾ ਯਾਰ ਪਹਿਲਾਂ ਮੈਨੂੰ ਉਹ ਸੰਮਨ ਬੁਰਜ ਵਿਖਾਓ, ਸੰਮਨ ਬੁਰਜ ਕਿਹੜਾ ਜਿਹਨੂੰ ਆਲਮਗੀਰੀ ਦਰਵਾਜ਼ਾ ਕਹਿੰਦੇ ਆ। ਕਹਿੰਦਾ ਜੀ ਉੱਧਰਲੇ ਬੰਨੇ ਆ। ਅਸੀਂ ਡੇਰਾ ਸਾਹਿਬ ਜਿੱਥੇ ਪੰਜਵੇਂ ਪਾਤਸ਼ਾਹ ਦਾ ਸਥਾਨ ਲਾਗੋਂ ਦੀ ਲੰਘ ਕੇ ਮੈਂ ਗੱਡੀ ਚੋਂ ਮੇਰੇ ਨਾਲ ਦੇ ਅੰਦਰ ਚਲੇ ਗਏ ਤੇ ਮੈਂ ਉਤਰ ਕੇ ਤੇ ਮੈਂ ਆਲਮਗੀਰੀ ਦਰਵਾਜ਼ੇ ਵਾਲੇ ਪਾਸੇ ਨੂੰ ਵਧਣਾ ਸ਼ੁਰੂ ਕੀਤਾ। ਮੈਂ 5, 7, 10 ਕਦਮ ਹੀ ਤੁਰਿਆ ਤੇ ਮੇਰੇ ਪੈਰ ਨਾ ਰੁਕ ਗਏ, ਜਿੱਦਾਂ ਕਿਸੇ ਨੇ ਮੇਰੇ ਪੈਰ ਬੰਨ੍ਹ ਲਏ ਹੁੰਦੇ ਆ। ਮੈਂ ਫਿਰ ਵਾਪਸ ਆਇਆ, ਪਿੱਛੋਂ ਵੀਡੀਓ ਬਣਾ ਰਿਹਾ ਸੀ, ਮੈਂ ਕਿਹਾ ਮੇਰੇ ਬੈਕ ਤੋਂ ਵੀਡੀਓ ਬਣਾਈਂ। ਮੈਂ ਫੇਰ ਤੁਰਿਆ, 15 ਕੁ ਕਦਮ ਗਿਆ ਤੇ ਮੈਂ ਫੇਰ ਰੁਕ ਗਿਆ, ਜਿੱਦਾਂ ਕਿਸੇ ਨੇ ਪੈਰ ਮੇਰੇ ਫੇਰ ਫੜ ਲਏ ਹੁੰਦੇ। ਮੈਂ ਵਾਪਸ ਆਇਆ, ਕਹਿੰਦਾ ਸਰ ਕੀ ਹੋਇਆ ਜੀ, ਜਿਹੜਾ ਗਾਈਡ ਸੀ। ਮੈਂ ਕਿਹਾ ਤੂੰ ਕੈਮਰਾ ਡਰਾਈਵਰ ਨੂੰ ਫੜਾ ਤੇ ਤੂੰ ਮੇਰੇ ਨਾਲ ਚੱਲ ਯਾਰ। ਮੈਂ ਤੇ ਉਹ ਦੋਵੇਂ ਜਾਣੇ ਅਸੀਂ ਤੁਰਦੇ ਗਏ। ਮੈਂ ਆਪਣੇ ਆਪਣੇ ਮਾਈਂਡ ਨੂੰ ਡਿਵਰਟ ਕੀਤਾ ਉਹਦੇ ਨਾਲ ਗੱਲਾਂ ਦੇ ਵਿੱਚ। ਮੇਰੀ ਹਿੰਮਤ ਨਹੀਂ ਸੀ ਪੈ ਰਹੀ ਉਸ ਦਰਵਾਜ਼ੇ ਦੇ ਸਾਹਮਣੇ ਜਾ ਕੇ ਖੜ੍ਹੇ ਹੋਣ ਦੀ। ਮੈਂ ਗਿਆ, ਕੈਮਰਾਮੈਨ ਰਾਊਂਡ ਘੁੰਮਿਆ, ਮੇਰੇ ਹੱਥ ਜੇ ਜੁੜੇ ਉੱਥੇ। ਮੈਂ ਇੰਸਟਾਗ੍ਰਾਮ ਤੇ ਵੀਡੀਓ ਵੀ ਪਾਈ ਹੋਈ। ਉਹ ਜਿਹੜਾ ਵੀਡੀਓ ਬਣਾ ਰਿਹਾ ਸੀ, ਉਹ ਮੈਨੂੰ ਕਹਿੰਦਾ, ਜੀ ਤੁਸੀਂ ਹੱਥ ਜੋੜ ਲਏ, ਆਪਾਂ ਦੁਬਾਰਾ ਸ਼ੂਟ ਕਰੀਏ? ਮੈਂ ਕਿਹਾ ਤੈਨੂੰ ਦੱਸ ਹੀ ਨਹੀਂ ਸਕਦਾ ਸਾਡੇ ਲਈ ਇਹ ਕੀ ਆ, ਤੈਨੂੰ ਦੱਸ ਹੀ ਨਹੀਂ ਸਕਦਾ ਵੀ ਜਿੱਥੇ ਮੈਂ ਖਲੋਤਾ ਉੱਥੇ ਕੌਣ ਖੜ੍ਹਾ ਸੀ ਤੇ ਇਹ ਦਰਵਾਜ਼ਾ ਸਾਡੇ ਲਈ ਕੀ ਆ। ਕਹਿੰਦਾ ਮੈਨੂੰ ਦੱਸੋ, ਗਾਈਡ ਉੱਥੋਂ ਦਾ। ਮੈਂ ਕਿਹਾ ਕੋਈ ਵੇਲਾ ਸੀਗਾ ਵੀ 1798 ਦੇ ਵਿੱਚ ਜਿੱਥੇ ਮੈਂ ਖੜ੍ਹਾ, ਇੱਥੇ ਕਦੀ ਮਹਾਰਾਜਾ ਰਣਜੀਤ ਸਿੰਘ ਖੜ੍ਹਾ ਸੀ ਤੇ ਇਸ ਦਰਵਾਜ਼ੇ ਦੇ ਅੰਦਰ ਸ਼ਾਹ ਜ਼ਮਾਂ ਸੀ, ਅਬਦਾਲੀ ਦਾ ਪੋਤਰਾ। ਤੇ ਮਹਾਰਾਜਾ ਰਣਜੀਤ ਸਿੰਘ ਨੇ ਵੰਗਾਰਿਆ ਸੀ ਵੀ ਬਾਹਰ ਨਿਕਲ ਅਬਦਾਲੀ ਦਾ ਪੋਤਰਿਆ, ਤੈਨੂੰ ਚੜ੍ਹਤ ਸਿੰਘ ਦਾ ਪੋਤਰਾ ਵੰਗਾਰਦਾ। ਤੇਰਾ ਦਾਦਾ ਕਹਿੰਦਾ ਸੀ ਅਹਿਮਦ ਸ਼ਾਹ ਅਬਦਾਲੀ ਵੀ ਮੈਂ ਨਹੀਂ ਆਊਂਗਾ, ਪਰ ਮੇਰੇ ਪੋਤੇ ਪੜਪੋਤੇ ਚੜ੍ਹ ਕੇ ਆਉਂਦੇ ਰਹਿਣਗੇ। ਲੈ ਆ ਗਿਆ ਮੈਂ, ਚੜ੍ਹਤ ਸਿੰਘ ਦਾ ਪੋਤਰਾ ਬਾਹਰ ਨਿਕਲ। ਮੈਂ ਕਿਹਾ ਮੈਂ ਉਹ ਫੀਲ ਕਰ ਰਿਹਾ ਸੀ ਚੀਜ਼। ਮੇਰੇ ਹੱਥ ਮੈਂ ਕਿਹਾ ਇਸ ਕਰਕੇ ਨਹੀਂ ਜੁੜੇ ਵੀ ਇਹ ਦਰਵਾਜ਼ਾ, ਮੇਰੇ ਹੱਥ ਇਸ ਕਰਕੇ ਜੁੜੇ ਕਿ ਕਦੀ ਇਹਨੂੰ ਜਿੱਤਿਆ ਸੀ ਅਸੀਂ। ਇੱਥੇ ਬਹਿ ਕੇ ਕਦੀ 42 ਸਾਲ ਅਸੀਂ ਉਹ ਰਾਜ ਕੀਤਾ ਆ ਇਸ ਤਖਤ ਉੱਤੇ ਬਹਿ ਕੇ, ਜਿਹੜੇ ਰਾਜ ਦਾ ਸਾਨੀ ਪੂਰੀ ਦੁਨੀਆ 'ਚ ਅੱਜ ਕੋਈ ਨਹੀਂ ਆ, ਉਹਦੀ ਮਿਸਾਲ ਨਹੀਂ ਮਿਲਦੀ। ਸੋ ਗੱਲਾਂ ਬਹੁਤ ਲੰਬੀਆਂ ਨੇ, ਮੈਨੂੰ ਲੱਗਦਾ ਕਿ ਆਪਾਂ ਫਿਲਮ ਦੀ ਗੱਲ ਤੇ ਆਈਏ। ਸਾਡੀ ਫਿਲਮ ਬਸ 2 ਦਿਨ 'ਚ ਰਿਲੀਜ਼ ਹੋਣ ਡਈ ਆ। ਸੋ ਸਾਡੀ ਇਹੋ ਹੀ ਬੇਨਤੀ ਆ, ਬਹੁਤ ਵਧੀਆ, ਬਹੁਤ ਕਮਾਲ ਦੀ ਫਿਲਮ ਬਣੀ। ਇਹੋ ਜਿਹੀਆਂ ਫਿਲਮਾਂ ਨੂੰ ਆਡੀਅੰਸ ਦੀ ਸਪੋਰਟ ਦੀ ਬਹੁਤ ਲੋੜ ਹੁੰਦੀ ਆ, ਕਿਉਂਕਿ ਇਹ ਫਿਲਮਾਂ ਮੈਨੂੰ ਲੱਗਦਾ ਅੱਜ ਕੱਲ੍ਹ ਦੀ ਜਿਹੜੀ ਹੁਣ ਜਨਰੇਸ਼ਨ, ਸਾਨੂੰ ਤੇ ਪਤਾ ਇਹਨਾਂ ਕਿੱਸਿਆਂ ਕਹਾਣੀਆਂ ਬਾਰੇ, ਉਹਨਾਂ ਨੂੰ ਨਹੀਂ ਪਤਾ। ਉਹਨਾਂ ਚੀਜ਼ਾਂ ਨੂੰ, ਉਹਨਾਂ ਜਜ਼ਬਾਤਾਂ ਨੂੰ, ਉਹਨਾਂ ਰਿਸ਼ਤਿਆਂ ਨੂੰ, ਉਹਨਾਂ ਫਲਸਫਿਆਂ ਨੂੰ ਇਸ ਸਿਨੇਮੇ 'ਚ ਆ ਕੇ ਉਹਨਾਂ ਬੱਚਿਆਂ ਵਾਸਤੇ ਵੇਖਣਾ ਬਹੁਤ ਜ਼ਰੂਰੀ ਆ। ਸੋ ਇਹ ਫਿਲਮ 12 ਤਰੀਕ ਨੂੰ ਜ਼ਰੂਰ ਵੇਖਿਓ ਜੀ। ਸਤਿ ਸ਼੍ਰੀ ਅਕਾਲ, thank you.
ਮੇਰਾ ਸਵਾਲ ਇਹ ਹੈ ਕਿ ਜਿਵੇਂ ਇਸ ਫਿਲਮ ਦੇ ਵਿੱਚ ਵੀ ਜੋ ਪਲੋਟ ਦਿਖਾਇਆ ਗਿਆ, ਬਾਹਰਲੀ ਕੰਟਰੀ ਹੈ, ਉਹ ਬਾਹਰਲੀਆਂ ਕੰਟਰੀਆਂ ਜਿਹੜੀਆਂ ਫੈਕਟ ਤੇ ਬੇਸਿਸ ਨੇ ਉਹਨਾਂ ਦੀ, ਫੈਕਟ ਪੁੱਛਦੀਆਂ ਹਰ ਗੱਲ ਦਾ, ਉਹਨਾਂ ਨੂੰ ਇਹਦਾ ਸਬੂਤ ਦਿਓ, ਸਾਇੰਸ ਦੇ ਉੱਤੇ ਆਧਾਰਿਤ ਨੇ। ਅਸੀਂ ਉਹਨਾਂ ਦੇਸ਼ਾਂ ਵਿੱਚ ਵੀ ਜਾ ਕੇ ਸਿੱਖੀ ਦਾ ਬੂਟਾ ਲਾਇਆ। ਸਿੱਖੀ ਪੂਰੀ ਦੀ ਪੂਰੀ ਵਿਸ਼ਵਾਸ ਤੇ ਟਿਕੀ ਹੋਈ ਹੈ। ਤਾਂ ਉਹ ਬੜੀ ਖੂਬਸੂਰਤ ਗੱਲ ਲੱਗਦੀ ਹੈ ਨਾ ਕਿ ਅਸੀਂ ਉਹਨਾਂ ਦੇਸ਼ਾਂ ਦੇ ਵਿੱਚ ਜਾ ਕੇ ਵੀ ਸਿੱਖੀ ਦੇ ਨਾਲੋਂ ਟੁੱਟੇ ਨਹੀਂ ਆ, ਸਾਡਾ ਵਿਸ਼ਵਾਸ ਹੈ, ਉਹ ਹੋਣਾ ਵੀ ਚਾਹੀਦਾ ਹੈ। ਹਰ ਸਿੱਖ ਲਈ ਜਪਜੀ ਸਾਹਿਬ ਦੇ ਉੱਤੇ ਵਿਸ਼ਵਾਸ ਹੋਣਾ ਬਹੁਤ ਜ਼ਰੂਰੀ ਹੈ। ਜਿਵੇਂ ਇਸ ਦੇ ਵਿੱਚ ਅਸੀਂ ਇੱਕ ਹੋਰ ਗੱਲ ਵੀ ਖੂਬਸੂਰਤੀ ਆਉਂਦੀ ਹੈ ਕਿ ਅਸੀਂ ਦੂਜਿਆਂ ਨੂੰ ਵੀ ਨਾਲ ਜੋੜਿਆ। ਜਿਵੇਂ ਨਿਊਯਾਰਕ ਦਾ ਮਨਹੈਟਨ ਹਾਲ ਆ, ਉੱਥੇ ਨਗਰ ਕੀਰਤਨ ਕੱਢਿਆ ਜਾਂਦਾ ਤੇ ਗੁਰੂ ਨਾਨਕ ਪਾਤਸ਼ਾਹ ਦਾ ਫਲਸਫਾ ਵੀ ਇਹੀ ਹੈ ਕਿ ਦੂਜਿਆਂ ਨੂੰ ਨਾਲ ਜੋੜਨਾ। ਮੈਨੂੰ ਲੱਗਦਾ ਗੁਰੂ ਨਾਨਕ ਪਾਤਸ਼ਾਹ ਜਿਹੜੇ ਦੇਸ਼ਾਂ 'ਚ ਗਏ, ਉਹਨਾਂ ਨੇ ਕੰਮ ਕੀਤਾ, ਫਿਰ ਉਹਨਾਂ ਦੇ ਸਿੱਖਾਂ ਨੇ ਵੀ ਅੱਗੇ ਕੰਮ ਕੀਤਾ ਕਿ ਹੋਰ ਦੇਸ਼ਾਂ ਦੇ ਵਿੱਚ ਜਿੱਥੋਂ ਤੱਕ ਉਹ ਨਹੀਂ ਜਾ ਪਾਏ, ਹੋਰ ਦੇਸ਼ਾਂ ਵਿੱਚ ਵੀ ਗਏ। ਇਹ ਲੱਗਦਾ ਕਿ ਇਹ ਬਹੁਤ ਖੂਬਸੂਰਤੀ ਵਾਲੀ ਗੱਲ ਹੈ ਕਿ ਸਿੱਖੀ ਅੱਜ ਪੂਰੀ ਦੁਨੀਆ ਦੇ ਵਿੱਚ ਹੈ।
ਬਹੁਤ ਵਧੀਆ ਸਵਾਲ ਹੈ ਤੁਹਾਡਾ। ਨਿੱਕੇ ਹੁੰਦੇ ਤੋਂ ਇੱਕ ਨਾ ਕਹਾਵਤ, ਇੱਕ ਕਿੱਸਾ ਸੁਣਦੇ ਆਉਂਦੇ ਬਾਬੇ ਨਾਨਕ ਦਾ, ਤੇ ਬਾਬਾ ਨਾਨਕ ਇੱਕ ਪਿੰਡ ਗਿਆ ਤੇ ਉਹਨਾਂ ਪਿੰਡ ਵਾਲਿਆਂ ਨੇ ਬਾਬੇ ਨਾਨਕ ਨੂੰ ਨਾ ਖਾਣ ਨੂੰ, ਨਾ ਪੀਣ ਨੂੰ, ਨਾ ਸੌਣ ਨੂੰ ਕੋਈ ਜਗ੍ਹਾ ਦਿੱਤੀ ਤੇ ਭਜਾ ਦਿੱਤਾ। ਬਾਬੇ ਨਾਨਕ ਨੇ ਉਹਨਾਂ ਨੂੰ ਇੱਕ ਵਰਦਾਨ ਦਿੱਤਾ ਵੀ ਵਸਦੇ ਰਹੋ, ਬੈਠੇ ਰਹੋ ਇੱਥੇ, ਤੁਸੀਂ ਬਹੁਤ ਵਧੀਆ ਜੀ, ਇੱਥੇ ਜਿਹੜੀ ਥਾਂ ਸਾਂਭੀ ਸਾਂਭ ਕੇ ਰੱਖੋ। ਕੁਝ ਸਮੇਂ ਬਾਅਦ ਕਿਸੇ ਹੋਰ ਪਿੰਡ ਗਿਆ ਬਾਬਾ ਨਾਨਕ। ਉੱਥੇ ਜਾ ਕੇ ਬਾਬੇ ਨਾਨਕ ਨੇ ਉਹਨਾਂ ਨੇ ਬੜੀ ਆਓ ਭਗਤ ਕੀਤੀ, ਚਾਹ ਪਾਣੀ, ਬਹਿਣ ਖਲੋਣ। ਬਾਬਾ ਨਾਨਕ 4 ਦਿਨ ਲਈ ਗਿਆ ਹੋਊਗਾ ਤਾਂ ਉਹਨਾਂ ਨੇ ਕਿਹਾ ਜੀ 10 ਦਿਨ ਰਹੋ ਤੁਸੀਂ, ਮਹੀਨਾ ਰਹੋ। ਤੇ ਤੁਰਨ ਲੱਗਿਆ ਬਾਬੇ ਨਾਨਕ ਨੇ ਉਹਨਾਂ ਨੂੰ ਵੀ ਇੱਕ ਵਰਦਾਨ ਦਿੱਤਾ, ਉੱਜੜ ਜਾਓ, ਵੀ ਤੁਸੀਂ ਵਸੇ ਨਾ ਰਹੋ, ਤੁਸੀਂ ਉੱਜੜ ਜਾਓ। ਉਹਦਾ ਮਤਲਬ ਇਹ ਸੀਗਾ ਵੀ ਜੇ ਆਪਾਂ ਕਹੀਏ ਵੀ ਬਾਹਰਲੇ ਮੁਲਕਾਂ ਦੇ ਵਿੱਚ ਬੰਦੇ ਗਏ, ਬਾਬੇ ਨਾਨਕ ਦਾ ਨਾਂ ਉਹ ਲੈਣ ਡਏ ਨੇ ਉੱਥੇ ਬਹਿ ਕੇ ਜਾਂ ਉਹਦੇ ਫਲਸਫੇ ਨੂੰ ਫੈਲਾਉਣ ਡਏ ਨੇ, ਮੈਨੂੰ ਲੱਗਦਾ ਕਿ ਉਹ ਲੋਕ ਨੇ ਜਿਹੜੇ ਉੱਜੜ ਗਏ ਨੇ ਆਪਣੇ ਤੂੰਬਿਆਂ ਤੋਂ, ਆਪਣੇ ਕਬੀਲਿਆਂ ਤੋਂ ਉੱਜੜ ਕੇ ਉਹਦੇ ਫਲਸਫੇ ਨੂੰ ਕੱਲੀ ਕੱਲੀ ਜਗ੍ਹਾ ਤੱਕ, ਕੱਲੇ ਕੱਲੇ ਬੰਦੇ ਤੱਕ ਪਹੁੰਚਾਉਣ ਗਏ ਨੇ। ਪਿੱਛੇ ਜੇ ਮੈਂ ਇੱਕ ਸ਼ੋਅ ਦੇਖ ਰਿਹਾ ਸੀ ਕਪਿਲ ਸ਼ਰਮਾ ਜੀ ਦਾ, ਉਹਦੇ ਵਿੱਚ ਉਹਨਾਂ ਨੇ ਗੱਲ ਕਹੀ ਕਿ ਬਾਹਰ ਕਿਸੇ ਨੇ, ਇੱਕ ਬੱਚੇ ਨੇ ਬ੍ਰੈਡ ਦਾ ਟੁਕੜਾ ਚੋਰੀ ਕੀਤਾ ਤੇ ਦੁਕਾਨਦਾਰ ਉਹਦੇ ਮਗਰ ਭੱਜਿਆ। ਅੱਗੇ ਜਦੋਂ ਭੱਜਿਆ ਤੇ ਜਾ ਕੇ ਉਹ ਟੁਕੜਾ ਜਿਹੜਾ ਉਹ ਚਿੱਕੜ 'ਚ ਡਿੱਗ ਪਿਆ। ਉਹ ਬੱਚੇ ਨੇ ਫੇਰ ਉਹ ਟੁਕੜਾ ਚੁੱਕ ਲਿਆ, ਉਹ ਚੁੱਕ ਕੇ ਫੇਰ ਭੱਜਿਆ, ਦੁਕਾਨਦਾਰ ਉਹਦੇ ਫੇਰ ਪਿੱਛੇ ਭੱਜਿਆ। ਇੱਕ ਦਿਨ ਨਿਕਲ ਗਿਆ। ਉਹ 2-3 ਦਿਨ ਬਾਅਦ ਬੱਚਾ ਫੇਰ ਆਇਆ, ਉਹਨੇ ਫੇਰ ਇੱਕ ਬ੍ਰੈਡ ਦਾ ਪੀਸ ਚੁੱਕਿਆ ਉੱਥੋਂ, ਚੁੱਕ ਕੇ ਫੇਰ ਭੱਜਿਆ ਤੇ ਦੁਕਾਨਦਾਰ ਨੇ ਦੋ ਚਾਰ ਬੰਦੇ ਖੜੇ ਕੀਤੇ ਸੀ ਵੀ ਆਊਗਾ, ਉਹਨਾਂ ਫੜ ਲਿਆ। ਉਹਨੇ ਫੜ ਕੇ ਪੁਲਿਸ ਦੇ ਦਿੱਤਾ। ਉਹ ਬੱਚਾ 12-13 ਸਾਲ ਦੀ ਉਮਰ ਸੀ ਨਿਆਣੇ ਦੀ। ਉਹਨੇ ਕਿਹਾ ਵੀ ਇਹ ਚੋਰੀਆਂ ਕਰਦਾ, ਵੀ ਇਹਨੂੰ ਸੁਧਾਰ ਘਰ ਭੇਜਿਆ ਜਾਵੇ। ਜੱਜ ਦੇ ਕੋਲ ਗਿਆ, ਉਹਨੇ ਜੱਜ ਨੇ ਕਿਹਾ ਤੂੰ ਕਿਉਂ ਚੋਰੀ ਕੀਤੀ? ਉਹਨੂੰ ਜੱਜ ਨੂੰ ਪਤਾ ਨਹੀਂ ਸੀ ਚੋਰੀ ਕੀ ਕੀਤਾ, ਸਿਰਫ ਇੰਨਾ ਪਤਾ ਸੀ ਵੀ ਚੋਰੀ ਕੀਤੀ ਉਹਨੇ। ਉਹ ਕਹਿੰਦਾ ਕੀ ਚੋਰੀ ਕੀਤਾ ਜੀ? ਕਹਿੰਦਾ ਜੀ ਬ੍ਰੈਡ ਦਾ ਪੀਸ। ਜੱਜ ਕਹਿੰਦਾ ਬ੍ਰੈਡ ਦਾ ਪੀਸ ਚੋਰੀ ਕਿਉਂ ਕੀਤਾ? ਉਹ ਕਹਿੰਦਾ ਕਿਉਂਕਿ ਮੇਰੇ ਮਾਂ ਪਿਓ ਨਹੀਂ ਹੈਗੇ, ਮੇਰੇ ਦੋ ਛੋਟੇ ਭੈਣ ਭਰਾ ਨੇ, ਮੈਂ ਉਹਨਾਂ ਵਾਸਤੇ ਚੋਰੀ ਕੀਤਾ। ਜੱਜ ਕਹਿੰਦਾ ਤੂੰ ਚੋਰੀ ਨਹੀਂ ਕਰਨੀ ਅੱਜ ਤੋਂ ਬਾਅਦ, ਤੇਰੇ ਸ਼ਹਿਰ ਦੇ ਵਿੱਚ ਕਿਤੇ ਵੀ ਸਿੱਖ ਟੈਂਪਲ ਲਿਖਿਆ ਹੋਵੇ ਉੱਥੇ ਚੱਲ ਜਾਣਾ, ਤੈਨੂੰ ਰੋਟੀ ਮਿਲ ਜੂ।
ਇਹ ਆ ਬਾਬੇ ਨਾਨਕ ਦਾ ਸਿਧਾਂਤ। ਜਿਹੜੇ ਗਏ ਨੇ ਉੱਥੇ, ਆਪਾਂ ਕਹਿ ਦਿੰਦੇ ਹਾਂ ਯੂਥ ਬਾਹਰ ਜਾਈਏ, ਪ੍ਰਵਾਸ ਹੈ, ਅਸੀਂ ਵੀ ਤੇ ਕਿਤੋਂ ਆਏ ਹੀ ਹਾਂ। ਕੌਣ ਜਾਣਦਾ ਕਿ ਮੇਰੀ ਸੌਵੀਂ ਪਿਛਲੀ ਪੀੜ੍ਹੀ ਕਿੱਥੋਂ ਸੀਗੀ। ਆਮ ਤੌਰ ਤੇ ਵੇਖਣ ਨੂੰ ਮਿਲਦਾ, ਸੁਣਨ ਨੂੰ ਮਿਲਦਾ ਕਿ ਜਦੋਂ ਅਸੀਂ ਗ੍ਰੀਸ ਨਾਲ ਜਾਂ ਸਪੈਨਿਸ਼ ਲੋਕਾਂ ਨਾਲ ਸਾਡੇ ਜਿਹੜੇ ਹਾਵ ਭਾਵ ਮਿਲਦੇ ਨੇ, ਅਸੀਂ ਉਹਨਾਂ ਨਾਲ ਮਿਲਦੇ। ਬਹੁਤ ਸਾਰੇ ਕਬੀਲੇ ਸਾਡੇ ਉੱਥੋਂ ਆਏ ਨੇ ਉੱਧਰੋਂ। ਸੋ ਇਹ ਪ੍ਰਵਾਸ ਆ, ਆਉਣ ਜਾਣ ਲੱਗਿਆ, ਪਰ ਅਸੀਂ ਚੱਲੇ ਜਿੱਥੇ ਆ, ਅਸੀਂ ਕੀ ਸੁਨੇਹਾ ਲੈ ਕੇ ਚੱਲੇ ਹਾਂ, ਹਨਾ। ਇੱਕ ਬਹੁਤ ਪੁਰਾਣੀ ਕਹਾਵਤ ਆ, ਕਹਿੰਦੇ ਜਬ ਤੁਮ ਆਏ ਜਗਤ ਮੇਂ ਜਗ ਹੱਸੇ ਤੁਮ ਰੋਏ। ਜਦੋਂ ਤੂੰ ਇਸ ਦੁਨੀਆ 'ਚ ਆਇਆ ਸੀ ਤੇ ਤੂੰ ਰੋਂਦਾ ਸੀ, ਦੁਨੀਆ ਤੈਨੂੰ ਵੇਖ ਵੇਖ ਕੇ ਹੱਸਦੀ ਸੀ ਵੀ ਇੱਕ ਹੋਰ ਆ ਗਿਆ। ਕਹਿੰਦੇ ਜਬ ਤੁਮ ਆਏ ਜਗਤ ਮੇਂ ਜਗ ਹੱਸੇ ਤੁਮ ਰੋਏ, ਐਸੀ ਕਰਨੀ ਕਰ ਚਲੋ ਤੁਮ ਹੱਸੋ ਜਗ ਰੋਏ। ਵੀ ਤੂੰ ਹੱਸਦਾ ਹੀ ਦਰਗਾਹ ਨੂੰ ਜਾ, ਤੇਰੇ ਮਗਰੋਂ ਯਾਦ ਕਰ ਕਰਕੇ ਤੈਨੂੰ ਰੋਣ ਵੀ ਕਿੱਥੇ ਚਲ ਗਿਆ, ਇਹ ਨਾ ਕਹਿਣ ਚੰਗਾ ਹੋਇਆ ਚਲ ਗਿਆ। ਸੋ ਤੁਹਾਡਾ ਸਵਾਲ ਬੜਾ ਵਧੀਆ ਸੀਗਾ, ਪਤਾ ਨਹੀਂ ਮੈਂ ਉਹਦਾ ਜਵਾਬ ਦਿਆਂ ਕਿ ਨਹੀਂ, ਬਟ ਮੈਨੂੰ ਇਹ ਕਿ ਜਿੱਥੇ ਵੀ ਜਾ ਕੇ ਪੰਜਾਬੀ, ਪੰਜਾਬੀ, ਮੈਂ ਸਿੱਖ ਦੀ ਗੱਲ ਨਹੀਂ ਕਰਦਾ, ਮੈਂ ਪੰਜਾਬੀ ਦੀ ਗੱਲ ਕਰਦਾ, ਜਿਹੜਾ ਮੇਰਾ ਹਮ ਲਫ਼ਜ਼ ਹੈ, ਜਿਹੜੀ ਜ਼ਬਾਨ ਮੈਂ ਬੋਲਦਾ, ਜਿਹੜਾ ਉਹ ਜ਼ਬਾਨ ਨੂੰ ਬੋਲਦਾ, ਇਸ ਜ਼ਬਾਨ ਦੇ ਵਿੱਚ ਹੀ ਇੰਨੀ ਤਾਕਤ ਆ ਕਿ ਉਹ ਜਿੱਥੇ ਵੀ ਜਾਂਦੀ ਜ਼ਬਾਨ, ਉਹ ਭੁੱਲ ਜਾਂਦੀ ਕਿ ਮੈਂ ਸਿੱਖ ਹਾਂ ਕਿ ਹਿੰਦੂ ਹਾਂ ਕਿ ਮੁਸਲਮਾਨ ਹਾਂ। ਉਹ ਪੰਜਾਬੀ ਸਾਹਮਣੇ ਮੈਂ ਪੰਜਾਬੀ ਹਾਂ। ਅੱਜ ਮੈਂ ਸਾਡੀ ਇੰਡਸਟਰੀ ਦੇ ਵਿੱਚ ਬਹੁਤ ਸਾਰੇ ਇੱਦਾਂ ਦੇ ਆਰਟਿਸਟ ਨੇ ਜਿਹੜੇ ਹਿੰਦੂ ਰਿਲੀਜਨ ਨਾਲ ਬਿਲੋਂਗ ਕਰਦੇ ਨੇ, ਪਰ ਮੈਂ ਆਮ ਤੌਰ ਤੇ ਵੇਖਦਾ ਕਿ ਮੇਰੀ ਵੈਨਿਟੀ ਨੂੰ ਅੱਧਾ ਘੰਟਾ ਖੜਕਾਇਆ ਉਹਨਾਂ, ਮੈਂ ਜਪਜੀ ਸਾਹਿਬ ਦਾ ਪਾਠ ਕਰਨਾ, ਇਹੋ ਜਿਹੇ ਵੀ ਕਲਾਕਾਰ ਨੇ, ਹਨਾ। ਸੋ ਇਹ ਮੈਨੂੰ ਲੱਗਦਾ ਕਿ ਇਸ ਮਿੱਟੀ ਦੀ ਜਿਹੜੀ ਖੁਸ਼ਬੂ ਆ, ਇਸ ਮਿੱਟੀ ਦੀ ਤਾਕਤ ਆ। ਜਿਹੜੀ ਸਬਜ਼ੀਆਂ ਦੀ ਗੱਲ ਕਰਦੇ ਹਾਂ ਅਸੀਂ, ਮੈਂ ਤੇ ਯੋਗ ਜੀ ਪਿੱਛੇ ਜਿਹੇ ਅਸੀਂ ਆਸਟ੍ਰੇਲੀਆ ਇਕੱਠੇ ਹੀ ਸੀਗੇ, ਇਹ ਵੀ ਉੱਥੇ ਸੀ, ਮੈਂ ਵੀ ਲਾਗੇ ਲਾਗੇ ਸੀ ਅਸੀਂ। ਸੋ ਉੱਥੇ ਦੀ ਗੱਲ ਚੱਲੀ ਕਿ ਉੱਥੇ ਸਬਜ਼ੀਆਂ, ਉੱਥੇ ਗੋਭੀ ਮਿਲਦੀ ਆ, ਅਰਬੀ ਵੀ ਮਿਲਦੀ ਉੱਥੇ, ਭਿੰਡੀਆਂ, ਪਿਆਜ਼, ਸਭ ਕੁਝ ਮਿਲਦਾ, ਪਰ ਪਤਾ ਨਹੀਂ ਉਹ ਸਬਜ਼ੀਆਂ ਦੇ ਵਿੱਚ ਨਾ ਉਹ ਇੱਕ ਮਿਠਾਸ ਨਹੀਂ ਹੈਗੀ। ਦੋ ਕੁ ਦਿਨ ਸਬਜ਼ੀ ਖਾਈ ਦੀ, ਅੱਕ ਜਾਈਦਾ ਵੀ ਯਾਰ ਕੋਈ ਮਸਾਲਾ ਮਸੂਲਾ ਪਾਓ ਵਿੱਚ ਯਾਰ, ਕੋਈ ਮਿਰਚਾਂ ਹੀ ਤੇਜ਼ ਕਰ ਲਓ। ਸਵਾਦ ਮਿਰਚਾਂ ਜਾਂ ਮਸਾਲਿਆਂ ਦਾ ਨਹੀਂ ਆ, ਇਸ ਮਿੱਟੀ ਦੀ ਜਿਹੜੀ ਤਾਕਤ ਆ ਨਾ, ਇੱਥੇ ਉੱਦਾਂ ਹੀ ਕਿਤੇ ਸੁੱਟ ਦੋ ਤੇ ਚੀਜ਼ ਉੱਗ ਪੈਂਦੀ। ਉੱਥੇ ਤੇ ਵੇਖਣਾ ਪੈਂਦਾ ਵੀ ਆਹ ਹੁਣ ਆਹ 3 ਮਹੀਨੇ ਬਾਅਦ ਬੀਜਾਂਗੇ ਫੇਰ ਉੱਗੂਗੀ। ਇਸ ਮਿੱਟੀ ਦੇ ਵਿੱਚ ਗੱਲ ਕੀ ਆ ਕਿ ਜਿਹੜੀ ਉਹ ਮਿਠਾਸ ਆ, ਉਹ ਮਿਠਾਸ ਕੀ, ਹੁਣ ਮੈਂ ਉਹਦੀ ਗੱਲ ਦੱਸਦਾ। ਇਸ ਮਿੱਟੀ ਦੇ ਨਾਲ ਆਮ ਤੌਰ ਤੇ ਲੋਕ ਕਹਿੰਦੇ ਆ ਤੁਸੀਂ ਬੜੇ ਜੁੜੇ ਜੇ ਯਾਰ, ਯਾਰ ਦਿੱਲੀ ਟੱਪ ਜੀ ਕੋਈ ਗੱਲ ਹੀ ਨਹੀਂ ਕਰਦਾ, ਤੁਸੀਂ ਯਾਰ ਕੋਈ ਗੱਲ ਹੁੰਦੀ ਸੜਕਾਂ ਤੇ ਉਤਰ ਆਉਂਦੇ ਹੋ, ਤੁਸੀਂ ਉੱਥੇ ਖਲੋ ਜਾਂਦੇ। ਹੁਣ ਮੈਂ ਐਵੇਂ ਸੋਚਿਆ ਵੀ ਗੱਲ ਤੇ ਕੁਛ ਤੇ ਹੈ ਸਾਡੇ 'ਚ ਵੱਖਰਾ ਵੀ ਅਸੀਂ 47 ਵਾਲਾ ਫੱਟ ਅਜੇ ਤੱਕ ਭੁੱਲ ਹੀ ਨਹੀਂ ਸਕੇ। ਅਸੀਂ ਮੁੜ ਮੁੜ ਕੇ ਤਾਰਾਂ ਦੇ ਲਾਗੇ ਜਾ ਕੇ ਖਲੋ ਕੇ, ਜ਼ਮੀਨ ਉਹੋ ਹੀ ਉੱਧਰ ਵੀ, ਉਹੋ ਹੀ ਬੂਟੇ ਉੱਧਰ ਆ, ਸਭ ਕੁਛ ਉਹੋ ਹੀ ਆ। ਅਸੀਂ ਵੇਖਦੇ ਉੱਥੇ ਖਲੋ ਕੇ, ਜ਼ਮੀਨ ਸਭ ਕੁਛ ਉਹੋ ਹੀ ਆ, ਪਰ ਕਿਉਂ ਜੀ ਕਰਦਾ ਕਿ ਤਾਰ ਟੱਪ ਕੇ ਇੱਕ ਵਾਰ ਉਸ ਜ਼ਮੀਨ ਨੂੰ ਹੱਥ ਹੀ ਲਾ ਆਈਏ? ਰੀਜ਼ਨ ਕੀ ਆ?
ਰੀਜ਼ਨ ਇਹ ਆ ਕਿ ਸਾਡਿਆਂ ਬਜ਼ੁਰਗਾਂ ਦਾ ਪਸੀਨਾ ਡੁੱਲ੍ਹਾ, ਸਾਡਿਆਂ ਬਜ਼ੁਰਗਾਂ ਦਾ ਲਹੂ ਡੁੱਲ੍ਹਾ ਇਸ ਜ਼ਮੀਨ ਦੇ ਵਿੱਚ। ਕਿੱਦਾਂ ਛੱਡ ਦਈਏ ਜ਼ਮੀਨ ਨੂੰ? ਸਾਡੇ ਬਜ਼ੁਰਗਾਂ ਨੇ ਇਸ ਜ਼ਮੀਨ ਨੂੰ ਜ਼ਰਖੇਜ਼ ਕੀਤਾ ਵਾ, ਇੱਥੋਂ ਰੋਕਿਆ ਵਾ, ਉੱਧਰੋਂ ਆਉਂਦਿਆਂ ਨੂੰ ਵੀ ਰੋਕਿਆ, ਇੱਧਰੋਂ ਕੁੜੀਆਂ ਲੈ ਕੇ ਜਾਂਦਿਆਂ ਨੂੰ ਵੀ ਰੋਕਿਆ। ਇਸ ਕਰਕੇ ਇਸ ਮਿੱਟੀ ਨਾਲ ਪਿਆਰ ਆ। ਸੋ ਇਹ ਸਾਰਾ ਫਲਸਫਾ ਜਿਹੜਾ ਆ ਬਾਬੇ ਨਾਨਕ ਤੇ ਆਉਂਦਾ। ਇੱਕ ਮੈਂ ਵਾਈਂਡ ਅਪ ਕਰੂੰਗਾ, ਇਹ ਸਾਰੀ ਗੱਲ ਵਕਤ ਦੀ ਆ। ਸਵਾਲ ਤੁਹਾਡਾ ਪਰ ਲੰਬਾ ਹੋ ਗਿਆ ਜਵਾਬ ਮੈਨੂੰ ਲੱਗਦਾ। ਇਸ ਗੱਲ ਵਕਤ ਦੀ ਆ। ਵਕਤ ਇੱਕ ਇਹੋ ਜਿਹੀ ਚੀਜ਼ ਆ, ਵਕਤ, ਰੱਬ ਵਕਤ ਹੀ ਆ, ਹੋਰ ਕੀ ਆ। ਕਿਸੇ ਨੇ ਨਾ ਵਕਤ ਵੇਖਿਆ, ਨਾ ਕਿਸੇ ਨੇ ਰੱਬ ਵੇਖਿਆ। ਉਹ ਕਹਿੰਦੇ ਦੁਨੀਆ ਇੱਕ ਤਮਾਸ਼ਾ ਹੈ। ਇਹ ਦੁਨੀਆ ਜਿਹੜੀ ਇੱਕ ਤਮਾਸ਼ਾ ਆ। ਕਹਿੰਦੇ ਦੁਨੀਆ ਇੱਕ ਤਮਾਸ਼ਾ ਹੈ ਤੇ ਖਲਕਤ ਹੈ ਤਮਾਸ਼ਾਈ। ਖਲਕਤ ਕੀ ਹੈ? ਤੁਸੀਂ ਮੇਰਾ ਤਮਾਸ਼ਾ ਵੇਖਣ ਡਏ, ਮੈਂ ਤੁਹਾਡਾ ਤਮਾਸ਼ਾ ਵੇਖਣ ਡਿਆ। ਕਹਿੰਦੇ ਦੁਨੀਆ ਇੱਕ ਤਮਾਸ਼ਾ ਹੈ ਤੇ ਖਲਕਤ ਹੈ ਤਮਾਸ਼ਾਈ, ਮੈਂ ਜੀਵਨ ਖੇਡ 'ਚ ਭੁੱਜਦੇ ਕਈ ਬੁੱਧਵਾਨ ਵੇਖੇ ਨੇ। ਜੋ ਉੱਡਦੇ ਅਰਸ਼ ਤੇ ਮੈਂ ਪਲ ਵਿੱਚ ਪਟਕਦੇ ਫਰਸ਼ ਤੇ ਵੇਖੇ ਨੇ। ਮੈਂ ਪੈਰਾਂ ਵਿੱਚ ਰੁਲਦੇ ਕਈ ਚੜ੍ਹੇ ਅਸਮਾਨ ਵੇਖੇ ਨੇ। ਲਮਕਦੇ ਵੇਖਿਆ ਹੈ ਫਾਂਸੀਆਂ ਤੇ ਦੇਸ਼ ਭਗਤਾਂ ਨੂੰ, ਤੇ ਭਗਤਾਂ ਦੇ ਲਿਬਾਸ ਅੰਦਰ ਛੁਪੇ ਸ਼ੈਤਾਨ ਵੇਖੇ ਨੇ। ਜਿਨ੍ਹਾਂ ਗਲ ਹੀਰਿਆਂ ਦੇ ਹਾਰ ਤੇ ਰੇਸ਼ਮ ਹੰਢਾਉਂਦੇ ਸੀ ਰਾਜੇ ਮਹਾਰਾਜੇ, ਕਹਿੰਦੇ ਜਿਨ੍ਹਾਂ ਗਲ ਹੀਰਿਆਂ ਦੇ ਹਾਰ ਤੇ ਰੇਸ਼ਮ ਹੰਢਾਉਂਦੇ ਸੀ, ਮੈਂ ਸੁੱਕੇ ਟੁਕੜਿਆਂ ਤੋਂ ਸਿਸਕਦੇ ਉਹ ਇਨਸਾਨ ਵੇਖੇ ਨੇ। ਰਾਣੀ ਜਿੰਦਾਂ, ਜਿਨ੍ਹਾਂ ਦੇ ਵੱਟ ਮੱਥੇ ਤੇ ਕੰਬਾਉਂਦੇ ਸੀ ਜ਼ਮਾਨੇ ਨੂੰ, ਜਿਨ੍ਹਾਂ ਦੇ ਵੱਟ ਮੱਥੇ ਤੇ ਕੰਬਾਉਂਦੇ ਸੀ ਜ਼ਮਾਨੇ ਨੂੰ, ਮੈਂ ਗੈਰਾਂ ਸਾਹਮਣੇ ਝੁਕਦੇ ਉਹ ਭਲਵਾਨ ਵੇਖੇ ਨੇ। ਅਨੋਖੇ ਰੰਗ ਨੇ ਕੁਦਰਤ ਦੇ, ਕਈ ਉੱਜੜੇ ਵਸਦੇ ਤੇ ਵਸਦੇ ਵੀਰਾਨ ਵੇਖੇ ਨੇ। ਸੋ ਇਹ ਸਾਰਾ ਵਕਤ ਦਾ ਚੱਕਰ ਆ। ਜੇ ਕੋਈ ਬਾਹਰ ਜਾ ਰਿਹਾ, ਕੋਈ ਬਾਹਰੋਂ ਇੱਥੇ ਆ ਰਿਹਾ, ਇਹ ਪ੍ਰਵਾਸ ਆ। ਹੋ ਸਕਦਾ ਆਪਾਂ ਸਾਰੇ ਹੀ ਕਿਤੇ ਇਸ ਮੁਲਕ ਨੂੰ ਛੱਡ ਕੇ ਕਿਤੇ ਹੋਰ ਚੱਲ ਜਾਈਏ, ਇੱਥੇ ਆ ਕੇ ਕੋਈ ਹੋਰ ਵਸ ਜੇ। ਇਹ ਚੱਕਰ ਆ ਧਰਤੀ ਦਾ, ਇਹ ਚੱਲਦਾ ਹੀ ਰਹਿਣਾ। Thank you ਜੀ।